ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸੱਤਾ ਵਿੱਚ ਸਰਕਾਰ ਕਿਸੇ ਦੀ ਵੀ ਹੋਵੇ, ਧਰਨੇ ਪ੍ਰਦਰਸ਼ਨ ਤੇ ਸੰਘਰਸ਼ ਸਹਿਣੇ ਔਖੇ ਲੱਗਦੇ ਆ। ਜਿਵੇਂ ਮੌਜੂਦਾ ਸਰਕਾਰ ਦੀਆਂ ਅੱਖਾਂ ਵਿੱਚ ਰੜਕ ਰਿਹਾ ਕਿਸਾਨ ਸੰਘਰਸ਼, ਜਿਸ ਤਰ੍ਹਾਂ ਤਹਿਸੀਲਦਾਰਾਂ ਦੀ ਸਮੂਹਿਕ ਹੜਤਾਲ, ਜਿਸ ਤਰ੍ਹਾਂ ਅਧਿਆਪਕ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਨਾ ਚਾਹੁੰਦੇ ਆ, ਕਿਸਾਨ ਆਪਣੀਆਂ ਕਿਸਾਨੀ ਮੰਗਾਂ ਨੂੰ ਲੈ ਕੇ, ਐਮਐਸਪੀ ਦੇ ਗਰੰਟੀ ਕਾਨੂੰਨ ਨੂੰ ਲੈ ਕੇ ਦਿੱਲੀ ਜਾਣਾ ਚਾਹੁੰਦੇ ਆ, ਜੋ ਭਾਰਤ ਦੀ ਰਾਜਧਾਨੀ ਹੈ। ਇਸੇ ਤਰ੍ਹਾਂ ਪੰਜਾਬ ਦੀ ਰਾਜਧਾਨੀ ਦੇ ਵਿੱਚ ਵੀ ਐਸਕੇਐਮ ਦੇ ਨਾਲ ਸੰਬੰਧਿਤ ਕਿਸਾਨ ਜਥੇਬੰਦੀਆਂ ਪੱਕੇ ਮੋਰਚੇ ਦੀ ਸ਼ੁਰੂਆਤ ਕਰਨਾ ਚਾਹੁੰਦੀਆਂ, ਪਰੰਤੂ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਹੋਈ ਗੱਲਬਾਤ ਬੇਸਿੱਟਾ ਰਹੀ ਹੈ, ਜਿਸ ਕਰਕੇ ਬਹੁਤ ਸਾਰੇ ਕਿਸਾਨਾਂ ਨੂੰ ਚੰਡੀਗੜ੍ਹ ਜਾਣ ਤੋਂ ਰੋਕਣ ਲਈ, ਉਹਨਾਂ ਦੇ ਕੂਚ ਨੂੰ ਅਸਤ ਵਿਅਸਤ ਕਰਨ ਲਈ ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ। ਬਹੁਤ ਸਾਰੇ ਕਿਸਾਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਤਾਂ ਨਜ਼ਰਬੰਦ ਕਿਸਾਨ ਜਿਹੜੇ ਆ ਉਹ ਆਪਣੀ ਆਵਾਜ਼ ਬੁਲੰਦ ਕਰਦੇ ਵਿਖਾਈ ਦੇ ਰਹੇ ਆ। ਤਾਂ ਇਸੇ ਘਟਨਾਕ੍ਰਮ ਦੇ ਵਿੱਚ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਸ ਤਰ੍ਹਾਂ ਤਹਿਸੀਲਾਂ ਵਿੱਚ ਰਜਿਸਟਰੀਆਂ ਦਾ ਕੰਮ ਪ੍ਰਭਾਵਿਤ ਹੋ ਰਿਹਾ ਸੀ, ਪੰਜਾਬ ਦੇ ਮੁੱਖ ਮੰਤਰੀ ਨੇ ਹੁਣ ਵੱਡੀ ਕਾਰਵਾਈ ਕੀਤੀ ਹੈ। ਜਿਸ ਤਰ੍ਹਾਂ ਚਾਰ ਤਰੀਕ ਤੱਕ ਉਹਨਾਂ ਨੂੰ ਹੜਤਾਲ ਖਤਮ ਕਰਕੇ ਕੁਰਸੀਆਂ ਤੇ ਪਰਤਣ ਲਈ ਕਿਹਾ ਸੀ, ਸ਼ਾਮ ਤੱਕ ਆਖਰ ਸਰਕਾਰ ਨੇ ਕਾਰਵਾਈ ਕਰ ਦਿੱਤੀ। ਬਹੁਤ ਸਾਰੇ ਤਹਿਸੀਲਦਾਰ, ਬਹੁਤ ਸਾਰੇ ਨਾਇਬ ਤਹਿਸੀਲਦਾਰ ਸਸਪੈਂਡ ਕਰ ਦਿੱਤੇ। ਇਸੇ ਕਾਰਵਾਈ ਨੂੰ ਅੱਗੇ ਵਧਾਉਂਦਿਆਂ ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ ਸਰਕਾਰ ਹੁਣ ਤੁਹਾਡੇ ਧਰਨੇ ਤੇ ਸੰਘਰਸ਼ਾਂ ਤੋਂ ਦਬੇਗੀ ਨਹੀਂ, ਉਹ ਇਸੇ ਤਰ੍ਹਾਂ ਕਾਰਵਾਈ ਕਰੇਗੀ, ਕਿਉਂਕਿ ਲੋਕਾਂ ਦੀ ਪਰੇਸ਼ਾਨੀ ਨੂੰ ਸਰਕਾਰ ਆਪਣੀ ਪਰੇਸ਼ਾਨੀ ਮਹਿਸੂਸ ਕਰਦੀ ਹੈ। ਇਸੇ ਕਰਕੇ ਦੋ ਸੌ ਪੈਂਤੀ ਦੇ ਕਰੀਬ ਅਜਿਹੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਦਿਖਾਈ ਦਿੱਤੀ ਹੈ, ਜਿਨ੍ਹਾਂ ਨੂੰ ਤਬਾਦਲਿਆਂ ਦੇ ਰੂਪ ਵਿੱਚ ਵੇਖਿਆ ਜਾ ਸਕਦਾ ਹੈ। ਪਚਵੰਜਾ ਦੇ ਕਰੀਬ ਤਹਿਸੀਲਦਾਰ, ਇੱਕ ਸੌ ਸਤੱਤਰ ਦੇ ਕਰੀਬ ਨਾਇਬ ਤਹਿਸੀਲਦਾਰ, ਜਿਨ੍ਹਾਂ ਦੀਆਂ ਬਦਲੀਆਂ ਤਿੰਨ ਸੌ ਪੰਜਾਹ ਕਿਲੋਮੀਟਰ ਦੇ ਘੇਰੇ ਵਿੱਚ ਕੀਤੀਆਂ ਗਈਆਂ, ਜਿਨ੍ਹਾਂ ਨੂੰ ਪਟਿਆਲੇ ਤੋਂ ਗੁਰਦਾਸਪੁਰ, ਗੁਰਦਾਸਪੁਰ ਤੋਂ ਫਤਿਹਗੜ੍ਹ। ਇਸੇ ਕਰਕੇ ਮੰਨਣਾ ਪਏਗਾ ਕਿ ਸਰਕਾਰ ਨੇ ਹੁਣ ਆਪਣਾ ਰੁਖ ਸਪਸ਼ਟ ਕਰ ਦਿੱਤਾ ਹੈ ਕਿ ਤੁਸੀਂ ਇਸੇ ਤਰ੍ਹਾਂ ਧਰਨੇ ਤੇ ਪ੍ਰਦਰਸ਼ਨ ਲਈ ਤਿਆਰੀ ਕਰਦੇ ਰਹੋ, ਸਰਕਾਰ ਕਿਸੇ ਵੀ ਤਰ੍ਹਾਂ ਕਰਪਸ਼ਨ ਦਾ ਕੋਈ ਲਾਇਸੈਂਸ ਨਹੀਂ ਦੇਗੀ, ਸਰਕਾਰ ਲੋਕਾਂ ਦੀ ਖੱਜਲ ਖੁਆਰੀ ਨੂੰ ਨਹੀਂ ਸਹੇਗੀ। ਪਰੰਤੂ ਇੱਥੇ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ ਕਿ ਜਦੋਂ ਕਿਸਾਨ ਦਿੱਲੀ ਕੂਚ ਕਰਨਾ ਚਾਹੁੰਦੇ ਸਨ ਤਾਂ ਪੰਜਾਬ ਦੇ ਮੁੱਖ ਮੰਤਰੀ ਦੇ ਬਿਆਨ ਸਨ ਕਿ ਕਿਸਾਨਾਂ ਨੂੰ ਆਪਣੀ ਰਾਜਧਾਨੀ ਵਿੱਚ ਜਾਣ ਤੋਂ ਰੋਕਿਆ ਜਾ ਰਿਹਾ, ਕਿ ਹੁਣ ਕਿਸਾਨ ਲਾਹੌਰ ਜਾਣਗੇ। ਇਸ ਉੱਤੇ ਵਿਅੰਗ ਕੀਤਾ ਹੈ ਬਿਕਰਮ ਮਜੀਠੀਆ ਨੇ। ਉਹਨਾਂ ਨੇ ਸਥਿਤੀ ਸਪਸ਼ਟ ਕੀਤੀ ਹੈ ਕਿ ਆਪਣੇ ਬਿਆਨਾਂ ਤੇ ਖੜਦੇ ਨਜ਼ਰ ਨਹੀਂ ਆਉਂਦੇ ਪੰਜਾਬ ਦੇ ਮੁੱਖ ਮੰਤਰੀ। ਇਸੇ ਤਰ੍ਹਾਂ ਪੰਜਾਬ ਜਿਸ ਢੰਗ ਨਾਲ ਚਲਾਇਆ ਜਾ ਰਿਹਾ, ਇਹ ਵਿਅਕਤੀ ਪੰਜਾਬ ਚਲਾਉਣ ਦੇ ਕਾਬਿਲ ਨਹੀਂ ਹੈ। ਤਾਂ ਹੁਣ ਜਦੋਂ ਕਿਸਾਨ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਗਾਉਣਾ ਚਾਹੁੰਦੇ ਆ ਤਾਂ ਕਿਸਾਨਾਂ ਨੂੰ ਨਾਕੇ ਲਗਾ ਕੇ ਰੋਕ ਲਿਆ ਗਿਆ। ਸਾਰੇ ਥਾਵਾਂ ਤੇ ਨਾਕੇਬੰਦੀ ਕੀਤੀ ਗਈ ਹੈ। ਸਵੇਰ ਦੇ ਮਾਹੌਲ ਨੂੰ ਦੇਖ ਲਈਏ ਤਾਂ ਕਿਸਾਨ ਚੰਡੀਗੜ੍ਹ ਵੱਲ ਕੂਚ ਕਰਨਾ ਚਾਹੁੰਦੇ ਸਨ। ਬਹੁਤ ਸਾਰੇ ਵੱਡੇ ਕੱਦਾਵਰ ਕਿਸਾਨ ਆਗੂਆਂ ਦੀ ਗ੍ਰਿਫਤਾਰੀ ਹੋਈ ਹੈ, ਜਿਨ੍ਹਾਂ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਦੀ ਗ੍ਰਿਫਤਾਰੀ ਵੀ ਸੰਗਰੂਰ ਦੀ ਪੁਲਿਸ ਨੇ ਕੀਤੀ ਹੈ ਤੇ ਬਹੁਤ ਸਾਰੇ ਬਿਆਨ ਇਸ ਪੱਖ ਤੋਂ ਦਿਖਾਈ ਦੇ ਰਿਹਾ ਹੈ ਕਿ ਹੁਣ ਤੱਕ ਕਿਸਾਨਾਂ ਨੂੰ ਦਿੱਲੀ ਤਾਂ ਕੀ ਚੰਡੀਗੜ੍ਹ, ਜਿਹੜੀ ਉਹਨਾਂ ਦੀ ਆਪਣੀ ਰਾਜਧਾਨੀ ਹੈ, ਉੱਥੇ ਵੀ ਜਾਣ ਤੋਂ ਰੋਕਿਆ ਜਾ ਰਿਹਾ। ਤਾਂ ਮੰਨਣਾ ਪਏਗਾ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਨਹੀਂ ਸੰਭਾਲੀ ਸੀ, ਜਦੋਂ ਸੱਤਾ ਤੋਂ ਬਾਹਰ ਸੀ, ਜਦੋਂ ਸੱਤਾ ਵਿੱਚ ਸੀ ਕਾਂਗਰਸ ਦੀ ਸਰਕਾਰ, ਜਦੋਂ ਸੱਤਾ ਵਿੱਚ ਸੀ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ, ਤਾਂ ਸੱਤਾ ਤੋਂ ਬਾਹਰ ਰਹਿ ਕੇ ਬਹੁਤ ਸਾਰੇ ਅਧਿਆਪਕ ਵਰਗਾਂ ਨੂੰ, ਬਹੁਤ ਸਾਰੇ ਮੁਲਾਜ਼ਮ ਵਰਗਾਂ ਨੂੰ, ਬਹੁਤ ਸਾਰੇ ਅਜਿਹੇ ਅਫਸਰਾਂ ਨੂੰ ਇਸ ਢੰਗ ਦੇ ਨਾਲ ਉਕਸਾਇਆ ਜਾਂਦਾ ਸੀ ਕਿ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਦਾ ਦਮ ਕਿਵੇਂ ਘੋਟਣਾ। ਜਿਸ ਤਰ੍ਹਾਂ ਮੌਜੂਦਾ ਮਾਹੌਲ ਅੰਦਰ ਆਮ ਆਦਮੀ ਪਾਰਟੀ ਦਾ ਸਰਕਾਰ ਦਾ ਦਮ ਘੋਟਿਆ ਜਾ ਰਿਹਾ ਹੈ, ਤਿੰਨ ਸਾਲਾਂ ਦੇ ਇਸ ਵਕਫੇ ਦੇ ਵਿੱਚ ਸਰਕਾਰ ਤੋਂ ਕੋਈ ਵੀ ਵਰਗ ਖੁਸ਼ ਨਜ਼ਰ ਨਹੀਂ ਆਉਂਦਾ। ਇੱਥੋਂ ਤੱਕ ਕਿ ਬਹੁਤ ਸਾਰੇ ਸਕੱਤਰਾਂ ਦੇ ਵਿੱਚ ਬੈਠੇ ਮੁਲਾਜ਼ਮ, ਅਧਿਕਾਰੀ, ਆਈਐਸ ਤੇ ਪੀਸੀਐਸ ਅਫਸਰ ਸਰਕਾਰ ਦੀ ਕਾਰਗੁਜ਼ਾਰੀ ਤੋਂ ਤੰਗ ਹੈ। ਉਹਨਾਂ ਨੂੰ ਦਿੱਲੀ ਦੇ ਗੇੜਿਆਂ ਨੇ ਮਾਰ ਲਿਆ। ਉਹਨਾਂ ਨੂੰ ਫੀਡਬੈਕ ਦੇਣ ਲਈ ਦਿੱਲੀ ਜਾਣਾ ਪੈਂਦਾ। ਦਿੱਲੀ ਦਰਬਾਰ ਦੇ ਵਿੱਚ ਜਿਸ ਤਰ੍ਹਾਂ ਦੀਆਂ ਹਾਜ਼ਰੀਆਂ ਪਿਛਲੇ ਸਮਿਆਂ ਦੇ ਵਿੱਚ ਪੰਜਾਬ ਦੇ ਅਫਸਰਾਂ ਦੀਆਂ ਲੱਗਦੀਆਂ ਰਹੀਆਂ, ਉਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ, ਬਹੁਤ ਸਾਰੀਆਂ ਖਬਰਾਂ ਪ੍ਰਕਾਸ਼ਿਤ ਹੁੰਦੀਆਂ ਰਹੀਆਂ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਕਾਰਗੁਜ਼ਾਰੀ ਸਾਰੀ ਦੀ ਸਾਰੀ ਚੋਣਾਂ ਵਿੱਚ ਹੀ ਦਿਖਾਈ ਦਿੰਦੀ ਰਹੀ ਹੈ, ਜੋ ਕੇਵਲ ਤੇ ਕੇਵਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਖੁਸ਼ ਕਰਨ ਲਈ ਦਿਖਾਈ ਦਿੱਤੀ ਹੈ। ਸਰਵਣ ਸਿੰਘ ਪੰਧੇਰ ਨੇ ਇੱਥੋਂ ਤੱਕ ਸਰਕਾਰ ਦੇ ਪੁਤਲੇ ਫੂਕਦਿਆਂ ਇਹ ਗੱਲ ਕਹਿ ਦਿੱਤੀ ਹੈ ਕਿ ਰਾਵੀ ਦੇ ਕੰਢੇ, ਸਤਲੁਜ ਦੇ ਕੰਢੇ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਮਾਈਨਿੰਗ ਕਿੱਥੇ ਹੋ ਰਹੀ ਹੈ, ਨਜਾਇਜ਼ ਸ਼ਰਾਬ ਕਿਵੇਂ ਵਿਕ ਰਹੀ ਹੈ ਜਾਂ ਨਸ਼ੇ ਦੇ ਨਾਲ ਕਿਸ ਤਰ੍ਹਾਂ ਸਰਹੱਦੀ ਇਲਾਕਿਆਂ ਦੇ ਵਿੱਚ ਆਮ ਲੋਕਾਂ ਦਾ ਜਿਉਣਾ ਦੁੱਭਰ ਹੋ ਗਿਆ। ਤਾਂ ਨਸ਼ੇ ਦੇ ਕਾਰਨ ਜਿਸ ਤਰ੍ਹਾਂ ਦੀਆਂ ਕਾਰਵਾਈਆਂ ਸਰਕਾਰ ਕਰ ਰਹੀ ਹੈ, ਉਹ ਤਾਂ ਮਹਿਜ ਕੇਵਲ ਉਹਨਾਂ ਗ੍ਰਾਹਕਾਂ ਦੇ ਉੱਤੇ ਕਾਰਵਾਈਆਂ ਹੈ, ਅਸਲੀ ਮਗਰਮੱਛਾਂ ਨੂੰ ਸਰਕਾਰ ਹੱਥ ਨਹੀਂ ਪਾ ਰਹੀ। ਇੱਥੋਂ ਤੱਕ ਕਿ ਬਹੁਤ ਸਾਰੀਆਂ ਗੱਲਾਂ ਹੋਰ ਵੀ ਕਿਸਾਨ ਆਗੂ ਕਰਦੇ ਨਜ਼ਰ ਆਏ ਹੈ। ਤਾਂ ਇਸ ਪੂਰੇ ਮਾਹੌਲ ਦੇ ਵਿੱਚ ਜਿਸ ਤਰ੍ਹਾਂ ਦਾ ਨੈਰੇਟਿਵ ਸਰਕਾਰ ਸਿਰਜ ਰਹੀ ਹੈ, ਜਿਸ ਤਰ੍ਹਾਂ ਦੇ ਵਰਤਾਂਤ ਸਿਰਜਦੀ ਵਿਖਾਈ ਦੇ ਰਹੀ ਹੈ, ਤਾਂ ਇੱਥੋਂ ਤੱਕ ਬਹੁਤ ਸਾਰੇ ਲੋਕਾਂ ਨੇ ਗੱਲ ਕਹਿ ਦਿੱਤੀ ਹੈ ਕਿ ਭਾਜਪਾ ਨੂੰ ਖੁਸ਼ ਕਰਨ ਲਈ ਜਿਸ ਤਰ੍ਹਾਂ ਪੰਜਾਬ ਦਾ ਮੁੱਖ ਮੰਤਰੀ ਹੱਥ ਠੋਕਾ ਬਣਿਆ, ਜਿਸ ਤਰ੍ਹਾਂ ਦੇ ਮੌਕੇ ਭਾਜਪਾ ਨੂੰ ਦੇ ਰਿਹਾ, ਤਾਂ ਇਸ ਤੋਂ ਸਪਸ਼ਟ ਹੁੰਦਾ ਕਿ ਪੰਜਾਬ ਦੇ ਵਿੱਚ ਅਜਿਹਾ ਮਾਹੌਲ ਖਰਾਬ ਕਰਕੇ ਸਿੱਧੀ ਵਾਗਡੋਰ ਭਾਜਪਾ ਦੇ ਹੱਥਾਂ ਵਿੱਚ ਦੇਣਾ ਚਾਹੁੰਦਾ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਬਾਹਰ ਆਉਂਦੀਆਂ ਤਾਂ ਕਿਤੇ ਨਾ ਕਿਤੇ ਸ਼ੱਕ ਦੀ ਸੂਈ ਲੋਕਾਂ ਦੇ ਭਰਮ ਭੁਲੇਖੇ ਕਿਤੇ ਨਾ ਕਿਤੇ ਸਰਕਾਰ ਵੱਲ ਜਾਂਦੇ ਆ ਤੇ ਸਵਾਲ ਫਿਰ ਖੜੇ ਹੁੰਦੇ ਆ ਕਿ ਇਸ ਤਰ੍ਹਾਂ ਕਿਉਂ ਕਰ ਰਿਹਾ ਪੰਜਾਬ ਦੇ ਮੁੱਖ ਮੰਤਰੀ। ਇਸੇ ਮਾਹੌਲ ਦੇ ਵਿੱਚ ਜਿਹੜੀ ਵਿਪਾਸਨਾ ਕਰਨ ਲਈ ਅਰਵਿੰਦ ਕੇਜਰੀਵਾਲ ਹੁਸ਼ਿਆਰਪੁਰ ਦੇ ਅਨੰਤਗੜ੍ਹ ਵਿੱਚ ਪਹੁੰਚੇ ਹੋਏ ਆ, ਉੱਥੇ ਉਹਨਾਂ ਨੇ ਦਸ ਦਿਨ ਤੱਕ ਧਿਆਨ ਦੇਣਾ, ਸਾਧਨਾ ਕਰਨੀ ਹੈ, ਪਰੰਤੂ ਉਹਨਾਂ ਦਾ ਧਿਆਨ ਤੇ ਵਿਪਾਸਨਾ ਦੇ ਤਹਿਤ ਜਿਸ ਤਰ੍ਹਾਂ ਇੱਕ ਵਾਸ਼ਨਾ ਪੰਜਾਬ ਦੇ ਪ੍ਰਤੀ ਅਰਵਿੰਦ ਕੇਜਰੀਵਾਲ ਨੂੰ ਚੜ੍ਹੀ ਹੋਈ ਹੈ, ਵੀਹ ਸੌ ਤੇਈ ਦੇ ਵਿੱਚ ਵੀ ਉਹ ਇਸੇ ਤਰ੍ਹਾਂ ਦੀ ਵਿਪਾਸਨਾ ਕਰਨ ਲਈ, ਧਿਆਨ ਧਰਨ ਲਈ ਹੁਸ਼ਿਆਰਪੁਰ ਦੇ ਵਿੱਚ ਪਹੁੰਚੇ ਸਨ, ਪਰੰਤੂ ਜਿਸ ਤਰ੍ਹਾਂ ਦੇ ਹੁਣ ਕਾਫਲੇ ਲੈ ਕੇ ਪੰਜਾਬ ਪੁਲਿਸ ਦੀ ਸੁਰੱਖਿਆ ਦੇ ਘੇਰੇ ਵਿੱਚ ਉਹਨਾਂ ਨੂੰ ਹੁਸ਼ਿਆਰਪੁਰ ਪਹੁੰਚਾਇਆ ਗਿਆ, ਉਸ ਉੱਤੇ ਵਿਰੋਧੀ ਸਿਆਸੀ ਧਿਰਾਂ ਦੇ ਲੋਕ ਸਵਾਲ ਖੜੇ ਕਰਦੇ ਜਾ ਰਹੇ ਆ। ਉਹਨਾਂ ਨੇ ਸਵਾਲ ਖੜੇ ਕਰਦਿਆਂ ਕਿਹਾ ਕਿ ਹੁਣ ਕਿਤੇ ਨਾ ਕਿਤੇ ਦਿੱਲੀ ਤੋਂ ਵਿਹਲਾ ਹੋਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੂੰ ਵਿਪਾਸਨਾ ਇਸ ਕਰਕੇ ਚੇਤੇ ਆ ਰਹੀ ਹੈ ਕਿ ਉਹਨਾਂ ਨੂੰ ਪੰਜਾਬ ਦੀ ਵਾਸ਼ਨਾ ਚੜ੍ਹੀ ਹੈ, ਉਹਨਾਂ ਨੂੰ ਪੰਜਾਬ ਦਾ ਹੇਜ ਮਾਰ ਰਿਹਾ, ਉਹਨਾਂ ਨੂੰ ਪੰਜਾਬ ਦੀ ਫਿਕਰ ਖਾ ਰਹੀ ਹੈ, ਉਹਨਾਂ ਨੂੰ ਫਿਕਰ ਖਾ ਰਿਹਾ ਵੀਹ ਸੌ ਸਤਾਈ ਦਾ ਕਿ ਆਖਰ ਦਿੱਲੀ ਤੋਂ ਚਲੇ ਗਏ, ਹਰਿਆਣੇ ਤੋਂ ਚਲੇ ਗਏ, ਜੇ ਵੀਹ ਸੌ ਸਤਾਈ ਦੇ ਵਿੱਚ ਪੰਜਾਬ ਦੇ ਵਿੱਚੋਂ ਵੀ ਰੁਖਸਤ ਹੋ ਗਏ ਤਾਂ ਫਿਰ ਜ਼ਮੀਨੀ ਸਤਰ ਜਿਹੜੀ ਹੈ, ਆਮ ਆਦਮੀ ਪਾਰਟੀ ਦੀ ਹੋਂਦ ਜਿਹੜੀ ਹੈ ਉਹ ਡਗਮਗਾ ਜਾਏਗੀ, ਕਿਉਂਕਿ ਜਿਸ ਢੰਗ ਦੇ ਨਾਲ, ਜਿਸ ਤੇਜ਼ੀ ਦੇ ਨਾਲ ਦੇਸ਼ ਦੀ ਤੀਜੀ ਪਾਰਟੀ ਵਜੋਂ ਅਜਿਹਾ ਕੌਮੀ ਪਾਰਟੀ ਦਾ ਮੁਕਾਮ ਹਾਸਲ ਕੀਤਾ ਸੀ, ਉਹ ਵੀ ਖੁੱਸਦਾ ਵਿਖਾਈ ਦੇ ਰਿਹਾ। ਆਖਰ ਚਰਚਾਵਾਂ ਦੇ ਵਿੱਚ ਇਹ ਵੀ ਨਿਕਲਿਆ ਕਿ ਅਰਵਿੰਦ ਕੇਜਰੀਵਾਲ ਪੰਜਾਬ ਸਰਕਾਰ ਦੀ, ਪੰਜਾਬ ਦੇ ਮੁੱਖ ਮੰਤਰੀ ਦੀ ਫੀਡ ਲੈਣ ਲਈ ਅਜਿਹਾ ਧਿਆਨ ਧਰ ਰਿਹਾ ਤੇ ਵੇਖਣਾ ਚਾਹੁੰਦੇ ਆ ਕਿ ਕਿਸ ਤਰ੍ਹਾਂ ਦੀਆਂ ਖਬਰਾਂ, ਕਿਸ ਤਰ੍ਹਾਂ ਦੀ ਨਬਜ਼ ਲੋਕਾਂ ਦੀ ਟੋਹੀ ਜਾਏਗੀ। ਤਾਂ ਇਸ ਦੇ ਨਾਲ ਹੀ ਜਿਹੜੀ ਆਮ ਆਦਮੀ ਪਾਰਟੀ ਦੀ ਸ਼ਾਖ ਤਿੰਨ ਸਾਲਾਂ ਦੇ ਵਕਫੇ ਦੇ ਵਿੱਚ ਗਵਾ ਚੁੱਕੀ ਹੈ, ਉਸ ਸ਼ਾਖ ਨੂੰ ਬਰਕਰਾਰ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਕਿਸਾਨਾਂ ਤੇ, ਤਹਿਸੀਲਦਾਰਾਂ ਤੇ ਅਧਿਆਪਕਾਂ ਦੇ ਖਿਲਾਫ ਵੱਡੀਆਂ ਕਾਰਵਾਈਆਂ ਕਰਦੇ ਵਿਖਾਈ ਦੇ ਰਿਹਾ ਹੈ, ਤਾਂ ਕਿ ਛੋਟੇ-ਮੋਟੇ ਧਰਨੇ ਪ੍ਰਦਰਸ਼ਨ ਜਿਹੜੇ ਹੈ ਉਹ ਦੱਬੇ ਜਾ ਸਕਣ, ਨੱਪੇ ਜਾ ਸਕਣ, ਲੋਕਤੰਤਰ ਦੀ ਆਵਾਜ਼ ਨੂੰ ਇੱਕ ਵਾਰ ਫਿਰ ਦਬਾਇਆ ਜਾ ਸਕੇ। ਲੋਕਤੰਤਰ ਦਾ ਰਾਗ ਅਲਾਪਣ ਵਾਲੀ, ਸੰਘਰਸ਼ ਚੋਂ ਨਿਕਲਣ ਵਾਲੀ ਪਾਰਟੀ ਜਦੋਂ ਹੁਣ ਅਜਿਹੇ ਹੱਥ ਕੰਡੇ ਅਪਣਾ ਰਹੀ ਹੈ ਤਾਂ ਉਸ ਦੀ ਚਰਚਾ ਹੋ ਰਹੀ ਹੈ ਕਿ ਸੱਤਾ ਵਿੱਚ ਆ ਕੇ ਲੋਕ ਕਿਸ ਤਰ੍ਹਾਂ ਸੱਤਾ ਦਾ ਹੰਕਾਰ ਪਾ ਲੈਂਦੇ ਆ, ਹੰਕਾਰੀ ਹੋ ਜਾਂਦੇ ਆ, ਘਮੰਡੀ ਹੋ ਜਾਂਦੇ ਆ ਤੇ ਉਹ ਆਪਣਾ ਵਤੀਰਾ ਜਦੋਂ ਅਜਿਹਾ ਪੇਸ਼ ਕਰਦੇ ਆ ਤਾਂ ਲੋਕ ਫਿਰ ਅਗਲੀ ਵਾਰ ਉਹਨਾਂ ਨੂੰ ਸਬਕ ਸਿਖਾਉਣ ਲਈ ਤਿਆਰ ਹੋ ਜਾਂਦੇ ਆ।